एक वक्त आता है जब हर रास्ता बंद नजर आता है, उम्मीद लगाने का मन नहीं करता और इंसान अंदर से हारने लगता है। इस वक्त को जो पार कर गया वो नई कहानी लिख जाता है और जो नहीं कर पाया वो बस अफसोस करता रह जाता है।
ਹਾਂਜੀ, ਆਹ ਵੀਡੀਓ ਵੇਖ ਰਹੇ ਸਾਰੇ ਸੱਜਣਾ ਮਿੱਤਰਾਂ ਨੂੰ ਸਤਿ ਸ੍ਰੀ ਅਕਾਲ। ਤੇ ਅੱਜ ਜਿੱਦਾਂ ਪਿਛਲੀ ਵੀਡੀਓ 'ਚ ਤੁਸੀਂ ਵੇਖਿਆ ਕਿ ਆਪਾਂ ਲਖਨਊ ਦੇ ਲਾਗੇ ਗੁਰਦੁਆਰਾ ਸਾਹਿਬ 'ਚ ਠਹਿਰੇ ਸੀ, ਜਿਹੜਾ ਬਾਬਾ ਹਰਬੰਸ ਸਿੰਘ ਜੀ ਦੀ ਕਾਰ ਸੇਵਾ ਦੇ ਵਿੱਚ ਆਉਂਦਾ ਹੈ ਗੁਰਦੁਆਰਾ। ਤੇ ਇਤਿਹਾਸਿਕ ਗੁਰਦੁਆਰਾ ਤੇ ਨਹੀਂ ਹੈ ਕੋਈ, ਪਰ ਬਹੁਤ ਵਧੀਆ ਇਹਨਾਂ ਨੇ ਸਾਨੂੰ ਕੀਤਾ। ਕਮਰੇ ਦੋ ਤਿੰਨ ਹੈਗੇ ਸੀ, ਆਪਾਂ ਇਹਨਾਂ ਕੋਲ ਇੱਕ ਕਮਰਾ ਲੈ ਲਿਆ, ਵਧੀਆ ਰਹੇ ਆ। ਤੇ ਆਹ ਬਾਬਾ ਜੀ ਆ, ਤੁਹਾਨੂੰ ਦਿਖਾਉਣਾ, ਜਿਨ੍ਹਾਂ ਨੇ ਬਹੁਤ ਸੇਵਾ ਕੀਤੀ ਆਪਣੀ। ਆਹ ਉਹ ਬਾਬਾ ਜੀ ਆ ਜਿਨ੍ਹਾਂ ਨੇ ਸੇਵਾ ਕੀਤੀ ਬਹੁਤ, ਤੇ ਹੁਣ ਵੀ ਸਵੇਰੇ ਸਵੇਰੇ ਚਾਹ ਕੈਟਲ ਭਰ ਕੇ ਸਾਨੂੰ ਪਿਆਈ ਆ। ਤੇ ਆਹ ਛੋਟਾ ਜਿਹਾ ਲੰਗਰ ਹਾਲ ਆ, ਬਾਹਲਾ ਵੱਡਾ ਗੁਰਦੁਆਰਾ ਸਾਹਿਬ ਨਹੀਂ ਆ ਇਹ। ਤੇ ਤੁਸੀਂ ਵੀ ਰੁਕ ਸਕਦੇ ਆ, ਲਖਨਊ ਤੋਂ ਬਾਹਰੋਂ ਬਾਹਰ ਹੀ ਆ, ਜਦੋਂ ਲਖੀਮਪੁਰ ਖੀਰੀ ਤੋਂ ਆਈਦਾ ਨਾ, ਉਸੇ ਰੋਡ ਤੇ ਆ ਇਹ। ਤੇ ਚੋਬਰ ਆਪਣੇ ਤਿਆਰ ਆ, ਇੱਧਰ ਸੈਟਿੰਗ ਚੱਲੀ ਜਾਂਦੀ ਹੈ। ਬੈਗ ਬੰਨ੍ਹਣੇ ਸਭ ਤੋਂ ਔਖਾ ਕੰਮ ਆ ਬਸ ਥੋੜਾ ਜਿਹਾ ਸਵੇਰ ਸਵੇਰ ਦਾ ਨਾ ਡਾਕਟਰ।
ਕੇਰਾ ਲੱਗਦਾ ਫਿਰ ਨਹੀਂ।
ਕੇਰਾ ਲੱਗਦਾ, ਹੁਣ ਆਦੀ ਜਿਹੇ ਹੋ ਗਏ ਆ। ਤੇ ਇੱਧਰ ਸੋਨਾ ਵੀਰਾ ਵੀ ਸਾਡਾ ਨਜ਼ਾਰੇ ਲੈਣ ਡਿਆ, ਬੰਨ੍ਹੀ ਜਾਂਦਾ। ਤੇ ਆਪਣਾ ਵੀ ਸੈਟਅਪ ਤਿਆਰ ਆ, ਬੈਗ ਲੱਦ ਲਿਆ ਤੇ ਬਸ ਤੁਰਦੇ ਆ ਹੁਣ ਇੱਥੋਂ। ਹਾਂ, ਨਾਲੇ ਅੱਜ ਦਾ ਸਫ਼ਰ ਆਪਾਂ ਇੱਥੋਂ ਪੂਰਾ ਨਵਾਂ ਰੋਡ ਬਣਿਆ ਪੂਰਵਾਂਚਲ ਐਕਸਪ੍ਰੈਸ, ਉਹਦੇ ਤੇ ਆਪਾਂ ਕਰਾਂਗੇ ਸਾਰਾ। ਅੱਜ ਕਹਿੰਦੇ ਆ ਕਿ 400 ਕਿਲੋਮੀਟਰ ਉਸੇ ਰੋਡ ਤੇ ਜਾਣਾ ਆਪਾਂ। ਤੇ ਥੋੜਾ ਜਿਹਾ ਅਗਾਂਹ ਪਟਨਾ ਸਾਹਿਬ ਦਾ ਰੋਡ ਆ, ਉਹ ਪਤਾ ਨਹੀਂ ਹੁਣ ਆਪਾਂ ਨੂੰ ਕਿੱਦਾਂ ਦਾ, ਤੇ ਉਹ ਗਾਂਹ ਜਾ ਕੇ ਪਤਾ ਲੱਗੂਗਾ। 400 ਕਿਲੋਮੀਟਰ ਤੇ ਹਾਈਵੇ ਹੀ ਆ। ਲਓ ਜੀ, ਲੈ ਕੇ ਵਾਹਿਗੁਰੂ ਦਾ ਨਾਂ ਤੇ ਚੱਲੀਏ ਪਟਨਾ। ਵਾਹਿਗੁਰੂ ਜੀ ਦਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਤੁਰ ਪਏ ਆਪਾਂ, ਥੋੜਾ ਜਿਹਾ ਰੋਂਗ ਸਾਈਡ ਜਾਣਾ ਪੈਣਾ, ਇੱਥੋਂ ਕੱਟ ਨਹੀਂ ਹੈਗਾ ਕਿਤੇ ਵੀ। ਟ੍ਰੈਫਿਕ ਸਵੇਰੇ ਸਵੇਰੇ ਹੀ ਬਹੁਤ ਆ। ਕਿਲੋਮੀਟਰ ਡੇਢ ਨਾ ਰੋਂਗ ਸਾਈਡ ਹੀ ਜਾਣਾ ਪੈਣਾ। ਆਹ ਸਾਹਮਣੇ ਸਟੇਡੀਅਮ ਹੈ, ਇੰਟਰਨੈਸ਼ਨਲ ਸਟੇਡੀਅਮ। ਤੇ ਗਾਂਹ ਬੰਦ ਆ, ਇੱਧਰ ਦੀ ਹੋਊਗਾ, ਪੁੱਛ ਲਓ ਯਾਰ। ਆ ਜਾ ਓਏ, ਇੱਧਰ ਆ।
ਪੁੱਛੀਏ, ਮੈਂ ਇਹਨੂੰ ਪੁੱਛੀ ਪੂਰਵਾਂਚਲ। ਵੀਰੇ, ਅਸੀਂ ਉਹ ਰੋਡ ਤੇ ਚੜ੍ਹਨਾ, ਪਟਨਾ ਸਾਹਿਬ ਜਾਣਾ ਸੀ, ਪਟਨੇ ਕੋ ਪੂਰਵਾਂਚਲ ਐਕਸਪ੍ਰੈਸ ਤੇ ਚੜ੍ਹਨਾ ਹੈ।
हाँ, इसी को पकड़ते चले जाइए।
ਠੀਕ ਹੈ।
और आगे जाके टी पॉइंट आएगा।
ਠੀਕ ਹੈ।
राइट मुड़िएगा।
ਓਕੇ।
सर्कल आएगा।
ਠੀਕ ਹੈ।
सर्कल से फिर लेफ्ट हो जाइएगा, फिर टी आएगा, राइट मारेंगे तो मेन रोड मिल जाएगा आगे पूर्वांचल।
ਠੀਕ ਹੈ, thank you. Okay. ਲਓ ਜੀ, India ਦੇ ਮੋਸਟ ਫੇਮਸ ਹਾਈਵੇ, ਸੈਕਿੰਡ ਸ਼ਾਇਦ ਹੈ ਨਾ, ਪਹਿਲਾਂ ਹੋਈ ਆਗਰਾ ਐਕਸਪ੍ਰੈਸਵੇ ਤੇ ਇਹ ਹੈ ਇਸ ਟਾਈਮ Purvanchal expressway. ਤੇ ਆਪਾਂ ਉੱਤੇ ਚੜ੍ਹ ਗਏ ਆ, ਖਿੱਚਤੇ ਆ ਮੋਟਰਸਾਈਕਲ ਹੁਣ ਇਹਦੇ ਤੇ। ਹੁਣ ਇੱਥੇ ਹੀ ਜਾਣਾ ਆਪਾਂ 300-400 ਕਿਲੋਮੀਟਰ। ਲਓ ਜੀ, ਚੋਬਰ ਕਹਿੰਦੇ ਤੁਰ ਪਿਆ ਪਟਨਾ ਸਾਹਿਬ ਵੱਲ ਨੂੰ ਤੇ ਇੱਧਰ ਸਾਹਮਣੇ ਸੂਰਜ ਵੀ ਨਿਕਲ ਆਇਆ ਤੇ ਮਾਹੌਲ ਪੂਰਾ ਵਧੀਆ ਬਣਿਆ ਪਿਆ। ਤੇ ਰੋਡ ਤੇ ਤੁਹਾਡੇ ਸਾਹਮਣੇ ਹੀ ਆ, ਬਹੁਤ ਸ਼ਾਨਦਾਰ ਰੋਡ ਆ। ਹਾਂ, ਕਿਲੋਮੀਟਰ ਵੀ ਲਿਖਿਆ ਕਿ ਜਿੱਥੋਂ ਚੜ੍ਹੇ ਆ ਓਨੇ ਨੇ ਮਾਈਨਸ ਹੁੰਦੇ ਆ ਵੇ। 5 ਕਿਲੋਮੀਟਰ ਆ ਗਏ ਆਪਾਂ ਇੱਥੇ। ਹੈਂ, ਵੈਸੇ ਚੈੱਕ ਕਰਨਾ ਚਾਹੀਦਾ ਆਪਾਂ ਨੂੰ ਕਿ ਮੋਟਰਸਾਈਕਲ ਜਾ ਸਕਦੇ ਕਿ ਨਹੀਂ। ਜਿਹੜੇ ਹਿਸਾਬ ਦਾ ਰੋਡ ਆ, ਉਸ ਹਿਸਾਬ ਨਾਲ ਮੋਟਰਸਾਈਕਲ ਸਾਨੂੰ ਕੋਈ ਨਹੀਂ ਦਿਖਿਆ ਹਾਲੇ ਤੱਕ। ਲਓ ਜੀ, ਇੱਥੇ ਟੋਲ ਪਲਾਜ਼ਾ ਲੱਗ ਗਿਆ ਸਾਡਾ, 345 ਰੁਪਈਏ ਲੱਗੇ ਇੱਥੇ। ਸਭ ਕੋ ਆਹ ਪਰਚੀ ਸਭ ਕੋਈ ਨਹੀਂ, ਇੱਕ ਵਾਰ ਤੇ ਸਾਰਿਆਂ ਨੂੰ 345 ਰੁਪਈਏ ਲੱਗ ਗਏ ਆ ਇੱਕ ਮੋਟਰਸਾਈਕਲ ਦੇ। ਤੇ ਆਪਾਂ 400 ਕਿਲੋਮੀਟਰ ਜਾਣਾ ਹੈ ਰੋਡ ਤੇ। ਬਾਈ ਜੀ, ਪਹਿਲੀ ਵਾਰ ਸਾਡਾ ਮੋਟਰਸਾਈਕਲ ਦਾ ਟੋਲ ਪਲਾਜ਼ਾ ਲੱਗਾ। ਆ ਪਰਚੀ ਸਾਂਭ ਲਈ ਮਾੜੀ ਜੀ ਯਾਰ, ਇਹ ਨਾ ਗਵਾ ਦਈਏ ਸਾਰਿਆਂ ਦੀ। ਆਦੀ ਸਾਂਭ ਲਓ ਪਰਚੀ। ਰੁਕ ਜਾ, ਮੈਨੂੰ ਇੱਕ ਵਾਰ ਵੇਖ ਲੈਣ ਦੇ। ਗਾਜੀਪੁਰ ਇੱਥੋਂ 380।
ਹਾਂ, ਉਹੀ ਗੱਲ ਆ, ਪਹਿਲਾਂ ਉੱਤੇ ਆਗਰਾ ਐਕਸਪ੍ਰੈਸ ਉੱਤੇ ਵੀ ਲੱਗੂਗਾ। ਤੇ 1 ਘੰਟਾ 10 ਮਿੰਟ ਚ ਆਪਾਂ 100 ਕਿਲੋਮੀਟਰ ਪੂਰਾ ਕਰ ਲਿਆ ਰੋਡ ਤੇ, 1 ਘੰਟਾ 10 ਮਿੰਟ ਚ। ਤੇ ਕਹਿੰਦੇ ਚੋਬਰ ਧੂੜਾ ਪੱਟੀ ਆਉਂਦੇ ਆ, ਧੂੜਾ। ਕਹਿੰਦੇ ਪਟਨਾ ਸਾਹਿਬ ਅੱਜ 550 ਕਿਲੋਮੀਟਰ ਉੱਤੇ ਕੱਢ ਹੀ ਦੇਣਾ ਸਵੇਰ 4 ਵਜੇ ਤੱਕ। ਆਹ ਵੇਖ, ਆ ਜਾਂਦੇ ਆ 110 ਤੇ ਜਾਣਦੇ ਆ, ਕੋਈ ਵੈਸੇ ਦਿੱਕਤ ਹੈ ਨਹੀਂ ਰੋਡ ਤੇ, ਨਾ ਕੋਈ ਬਹੁਤ ਉੱਚਾ ਰੋਡ ਆ। ਲਓ ਜੀ, ਆ ਪੰਪ ਤੇ ਰੁਕੇ ਆ 110 ਕਿਲੋਮੀਟਰ ਤੋਂ ਬਾਅਦ, ਹਨਾ। ਤੇ ਲਖਨਊ ਤੋਂ ਕਿੰਨੇ ਚਿਰਾਂ ਬਾਅਦ? 150 160 ਕਿਲੋਮੀਟਰ ਤੋਂ ਬਾਅਦ। ਤੇ ਚਾਹ ਪੀਣ ਲੱਗ ਗਏ ਆ। ਆ ਬਿਸਕੁਟ ਆ ਲਏ ਨਾਲ ਤੇ ਆ ਕੱਪ ਚਾਹ ਦੇ।
ਮੇਰੇ ਹਿਸਾਬ ਨਾਲ ਸਾਰਾ ਵਿੱਚ ਡੋਬਣਾ, ਚਾਹ ਨਾਲ ਹੀ ਲੱਗ ਜੇ ਹਨਾ, ਨਾਲ ਹੀ ਲੱਗ ਜੇ ਸਾਰੀ ਚਾਹ।
ਡਬੋਈ ਹੋਏ।
ਨਹੀਂ, ਇੱਕ ਤਾਂ ਡੁੱਬਣਾ ਨਹੀਂ ਸਾਰਾ, ਡੁੱਬਣਾ ਹੀ ਨਹੀਂ ਸਾਰਾ, ਲੈ ਜਾਂਦਾ ਹੀ ਨਹੀਂ।
ਡਬੋਈ ਡਬੋਈ। ਇਹ ਵੀਡੀਓ 'ਚ ਫਿਰ ਵੀ ਥੋੜੇ ਜਿਹੇ ਵੱਡੇ ਲੱਗੇ ਨੇ, ਬਾਹਲੇ ਛੋਟੇ ਆ। ਚਾਹ ਲਓ ਯਾਰ, ਅਸੀਂ ਤਾਂ ਦੋ ਦੋ ਪੀ ਗਏ ਆ ਕੱਪ, ਇੱਕ ਹੋਰ ਦੇਣਾ। ਮੂੰਹ ਸੜ ਗਿਆ।
ਮੈਂ ਤਾਂ ਉੱਪਰ ਵਾਲੀ ਦੇ ਹਿਸਾਬ
ਇਹ thank you.
ਤੈਨੂੰ
ਲਓ ਜੀ, ਚਾਹ ਪਾਣੀ ਛਕ ਲਿਆ ਤੇ ਹੁਣ ਨਾਲ ਲੈ ਲਏ, ਖਾ ਲਏ ਦੋ ਦੋ ਬਿਸਕੁਟ ਤੇ ਤੁਰ ਪਏ ਆ। ਫੇਰ ਆਪਾਂ ਇਦਾਂ ਹੀ ਹਾਈਵੇ ਤੇ ਚੜ ਗਏ ਆ। ਆਹੀ ਇੱਥੇ ਕੋਈ ਦੂਸਰਾ ਕੱਟ ਨਹੀਂ ਹੈਗਾ। ਤੁਸੀਂ ਤੇਲ ਪੰਪ ਜਿੱਦਾਂ ਵੀ ਆ ਜਾਂ ਢਾਬਾ, ਉਹਦੇ ਬਸ ਇੱਕ ਕੱਟ ਆ ਤੇ ਅਗਲੇ ਮੋੜ ਤੇ ਦੂਜੇ ਉਸੇ ਰੋਡ ਤੇ ਚੜ ਜਾਣਾ। ਐਦਾਂ ਨਹੀਂ ਹੈ ਕਿ ਤੁਸੀਂ ਊਂ ਹੀ ਨੀਚੇ ਕਿਸੇ ਹੋਰ ਰੋਡ ਤੇ ਚੜ ਜਾਓਗੇ। ਹਾਂ, ਜਿੱਥੇ ਰੋਡ ਥੱਲੇ ਹੈਗਾ ਉੱਥੇ ਟੋਲ ਪਲਾਜ਼ੇ ਲੱਗੇ ਆ ਕਿ ਜਿਹੜਾ ਰੋਡ ਤੇ ਚੜਿਆ ਥੱਲੇ ਉਤਰੂਗਾ ਤੇ ਟੋਲ ਪਲਾਜ਼ਾ ਦੇ ਕੇ ਉਤਰੂਗਾ। ਤੇ ਲਓ ਜੀ, ਵੀਡੀਓ ਦੇ ਕਲਿੱਪ ਬਣਾਉਣ ਦੇ ਚੱਕਰ 'ਚ ਆਪਾਂ ਰਹਿ ਗਏ ਥੋੜੇ ਜਿਹੇ ਪਿੱਛੇ ਤੇ ਉਹ ਚੱਲ ਗਏ ਗਾਂਹ। ਉਹ ਕਹਿੰਦੇ ਬਈ ਜਿੱਥੇ ਆਊਗਾ ਪੈਟਰੋਲ ਪੰਪ ਦੇ ਉੱਥੇ ਰੁਕਾਂਗੇ ਅਸੀਂ, ਕਿਉਂਕਿ ਆਪਾਂ 150-200 ਕਿਲੋਮੀਟਰ, 150 ਕਿਲੋਮੀਟਰ ਰਹਿ ਗਿਆ ਇੱਥੋਂ ਗਾਜ਼ੀਪੁਰ ਜਿਹੜਾ ਇਹ ਹਾਈਵੇ ਆ। ਤੇ 100 ਕਿਲੋਮੀਟਰ ਚਾਹ ਪੀਣ ਤੋਂ ਬਾਅਦ ਆਪਾਂ ਫੇਰ ਕੱਢ ਲਿਆ।
ਟਾਈਮ ਓਨਾ ਕੁ ਲੱਗਾ, 1 ਘੰਟਾ ਤੇ 10 ਮਿੰਟ। ਐਤਕੀਂ 5 ਮਿੰਟ ਸਗੋਂ ਘੱਟ ਲੱਗੇ ਆ। ਤੇ ਹੁਣ ਆਪਾਂ ਚੱਲਦੇ ਆ ਉਹਨਾਂ ਨੂੰ ਦੇਖਦੇ ਕਿੱਥੇ ਕੁ ਪੈਟਰੋਲ ਪੰਪ। ਪੈਟਰੋਲ ਪੰਪ ਵੀ ਬਹੁਤ ਦੂਰ ਦੂਰ ਆ, 40 40 50 50 ਕਿਲੋਮੀਟਰ ਬਾਅਦ ਹੀ ਆਉਂਦੇ ਆ ਪੰਪ ਇੱਥੇ। ਤੇ ਢਾਬਾ ਤੇ ਮੇਰੇ ਹਿਸਾਬ ਨਾਲ ਕੋਈ ਆਇਆ ਹੀ ਨਹੀਂ, ਇੱਕ ਹੀ ਆਇਆ ਵਾ 200 ਕਿਲੋਮੀਟਰ ਦੇ ਵਿੱਚ, ਉੱਤੇ ਵੀ ਫੁੱਲ ਭੀੜ ਸੀ। ਲਓ ਜੀ, ਇਹੋ ਜਿਹੇ ਢਾਬੇ ਬਣੇ ਆ ਤੇ ਇਹ ਵੀ ਮੇਰੇ ਹਿਸਾਬ ਨਾਲ 100-100 ਕਿਲੋਮੀਟਰ ਤੇ ਹੀ ਬਣੇ ਆ। ਤੇ ਹੋਰ ਐਡਾ ਕੋਈ ਰੈਸਟੋਰੈਂਟ ਢਾਬੇ ਨਹੀਂ ਹੈਗੇ, ਇਹ ਵੀ ਸਰਕਾਰੀ ਜਿਹੇ ਹੀ ਆ। ਤੇ ਪੰਪ ਹਾਲੇ ਵੀ ਨਹੀਂ ਆਇਆ ਇਹਨਾਂ ਦਾ, ਰਿਜ਼ਰਵ ਚ ਲੱਗ ਗਏ ਆ ਮੋਟਰਸਾਈਕਲ। ਆਪਾਂ ਤੇ ਇੱਥੋਂ ਪਿਛਲੇ ਪੰਪ ਤੋਂ ਪਵਾ ਲਿਆ ਸੀ 500 ਕੁ ਦਾ। ਤੇ ਇੱਥੋਂ ਹੁਣ ਖਾਂਦੇ ਆ ਕੁਛ ਤੇ ਫਿਰ ਤੁਰਦੇ ਆ ਗਾਂਹ ਨੂੰ। 250 ਕਿਲੋਮੀਟਰ ਰਹਿ ਗਿਆ ਪਟਨਾ ਸਾਹਿਬ। ਆਹ ਅਸੀਂ ਦੋ ਥਾਲੀਆਂ ਮੰਗਾਈਆਂ ਜੀ।
ਆਂਡਾ ਭੁਰਜੀ ਵੀ ਆਉਣੀ ਆ ਭੁਰਜੀ।
ਇਹ 150 ਰੁਪਏ ਦੀ ਥਾਲੀ ਆ, ਨਾਲ ਦਾਲ ਆ, ਆਹ ਕਾਹਦੀ ਸਬਜ਼ੀ ਆ, ਆਲੂ ਵੜੀਆਂ ਦੀ, ਤੇ ਆਹ ਸਲਾਦ ਤੇ ਚੌਲ ਤੇ ਚਾਰ ਰੋਟੀਆਂ।
ਆਲੂ ਗੋਭੀ, ਆਲੂ ਗੋਭੀ।
ਤੇ
ਸਰਕਾਰੀ ਖਾਣਾ, ਸਰਕਾਰੀ ਖਾਣਾ।
ਇਹ ਸਰਕਾਰੀ ਖਾਣਾ, ਸਰਕਾਰੀ ਢਾਬੇ, ਸਰਕਾਰੀ ਖਾਣਾ। ਡਾਕਟਰ ਦੱਸ ਕਿਹੋ ਜਿਹਾ ਸਵਾਦ ਆ?
2 ਮਿੰਟ ਸਾਹ ਲੈ ਲੰਬੇ ਲੰਬੇ।
ਸਾਹ ਨਹੀਂ ਲੈਣਾ, ਸਾਹ ਲੈ ਲਿਆ ਤੇ ਫਿਰ
ਡੋਮੀਨਾਰ ਆ ਗਿਆ।
ਡੋਮੀਨਾਰ ਸੋਹਣਾ ਲੱਗਦਾ ਏ। ਕਿਹੋ ਜਿਹਾ?
ਸਵਾਦ ਤਾਂ ਚੰਗਾ ਆ।
ਠੀਕ ਆ ਸਵਾਦ, ਚਲੋ
ਬਟਾਲਾ।
ਬਟਾਲਾ ਕਹਿੰਦਾ। ਇਹ 250 ਆ। ਹੁਣ ਕਹਿੰਦੇ ਆ ਵੀ 40 ਕਿਲੋਮੀਟਰ ਅੱਗੇ ਆ ਪੈਟਰੋਲ ਪੰਪ, ਤੇ ਪਿੱਛੇ ਰਹਿ ਗਿਆ ਅਸੀਂ ਸਿਰਫ 20-25 ਟੰਗ ਕੇ ਆਏ ਆ। ਉੱਥੇ ਅਸੀਂ ਤੇਲ ਨਹੀਂ ਪਵਾਇਆ, ਮੈਂ ਪਵਾ ਲਿਆ ਸੀ 500 ਰੁਪਈਏ ਦਾ। ਤੇ ਹੁਣ ਇਹ ਹੁਣ ਟੇਢਾ ਟੇਢਾ ਝਾਕਦੇ ਆ, ਹਾਸਾ ਜਿਹਾ ਨਹੀਂ ਆ ਰਿਹਾ ਸੋਨੇ ਨੂੰ ਵੀ, ਨਾ ਰੋਣਾ। ਉਹ ਆ ਖਾ ਵੀ ਗਏ ਆ ਕਿ ਆਈ ਆ।
ਕੱਚੇ ਜਿਹੇ ਹੀ ਜਾਂਦੇ ਹੁਣ।
ਹੁਣ 40 ਕਿਲੋਮੀਟਰ ਅੱਗੇ ਆ ਇੱਥੋਂ, ਹੁਣ ਮੁੜ ਕੇ ਪੁੱਠੇ ਸਿੱਧੇ ਹੋ ਕੇ ਪਹੁੰਚਣਗੇ।
ਓਏ ਆ ਵੀ ਯਾਰ ਉਹ ਪਰਲੇ ਹੱਥ ਨਾਲ ਹੀ ਕੱਟਦੇ ਹੈਗਾ ਪੰਪ ਐਵੇਂ ਨਾ ਤੂੰ ਭੈਣ, ਤੈਨੂੰ ਮੌਕਾ ਮਿਲ ਗਿਆ, ਤੂੰ ਪਵਾ ਲਿਆ ਸੀ ਨਾ, ਹੁਣ ਤੈਨੂੰ ਹਵਾ ਕਰਨ ਦਾ ਮੌਕਾ ਮਿਲ ਗਿਆ ਤੈਨੂੰ।
ਕੱਟ ਤੇ ਹੈਗਾ ਭਾਈ। ਆਪਾਂ ਸਿਆਣਪ ਵਰਤੀ, ਉਥੇ ਰੁਕੇ ਕੱਲ ਨਹੀਂ।
ਕੱਲ ਕਿਹਨੇ ਵਰਤੀ ਸੀ? ਕੱਲ ਕਿਹਨੇ? ਪਰਸੋਂ।
ਸਿਆਣਪ ਤੇ ਮੈਂ ਤੇ ਕਹਿੰਦਾ ਪਾਓ, ਰੋਕੋ, ਆਪਾਂ ਟਾਕਾਂ ਨੂੰ ਕਾਹਤੋਂ ਵੇਖਣਾ।
ਤੂੰ ਬਾਈ।
ਆਹ ਵੇਖੋ, ਹੁਣ ਪੁਲਿਸ ਵਾਲਿਆਂ ਤੋਂ ਪੁੱਛਣ ਦੇ ਆ ਤੇਲ ਦਾ, ਤੇ ਹੁਣ ਇਹਨਾਂ ਨੂੰ ਸਮਝ ਲੱਗਣ ਨਹੀਂ ਰਹੀ। ਆਹ ਰੋਡ ਤੇ ਚੱਲਦਿਆਂ ਚੱਲਦਿਆਂ ਆਪਾਂ ਨੂੰ 300 ਕਿਲੋਮੀਟਰ ਹੋ ਗਿਆ, ਇੱਥੇ ਪੂਰਾ ਹੋ ਗਿਆ 300 ਕਿਲੋਮੀਟਰ। ਤੇ 6:30 ਚੜੇ ਸੀ ਇਸ ਰੋਡ ਤੇ, ਤੇ ਟਾਈਮ ਹੋ ਗਿਆ 11 ਵਜੇ ਦਾ। ਤੇ ਉਹਦੇ ਵਿੱਚ ਆਪਾਂ ਰੋਟੀ ਵੀ ਖਾਧੀ ਆ, ਚਾਹ ਵੀ ਪੀਤੀ ਆ ਤੇ ਤੇਲ ਵੀ ਲੱਭਿਆ। ਉਹ ਰੋਂਗ ਸਾਈਡ ਜਾ ਕੇ 15-20 ਮਿੰਟ ਤੇਲ ਤੇ ਲੱਗ ਗਏ ਸਾਨੂੰ, 20 ਮਿੰਟ ਕਮ ਸੇ ਕਮ ਵੀ। ਹੁਣ ਆਪਣੇ ਆਪ ਹਿਸਾਬ ਲਾ ਲਓ ਕਿ ਕਿੰਨਾ ਚਿਰ ਚ ਅਸੀਂ 300 ਕਿਲੋਮੀਟਰ ਕੱਢ ਲਿਆ।
ਆ ਵੇਖ ਲੈ, ਕੋਈ ਖੰਭਾ ਨਹੀਂ ਹੈਗਾ, ਦੂਰ ਦੂਰ ਤੱਕ ਕੋਈ ਖੰਭਾ ਨਹੀਂ। ਬਿਜਲੀ ਦੇ ਘੱਟ ਬੰਦੋਬਸਤ ਆ ਇੱਥੇ। ਪਿੰਡਾਂ ਪੁੰਡਾਂ 'ਚ ਬਿਜਲੀ ਹੈਗੀ ਆ, ਖੇਤਾਂ ਖੂਤਾਂ 'ਚ ਬਿਜਲੀ ਹੈ ਨਹੀਂ ਇੱਥੇ। ਆ ਵੇਖ ਲੈ, ਤਾਂ ਹੀ ਫਸਲਾਂ ਮਾੜੀਆਂ ਆ ਇੱਥੇ। ਓ ਯਾਰ, ਪਿੰਡਾਂ ਨੂੰ ਜਿਹੜੇ ਜਾਂਦੇ ਆ ਉੱਧਰ ਦੇ ਖੰਭੇ ਹੈਗੇ ਆ, ਤੂੰ ਖੇਤਾਂ 'ਚ ਵੇਖ। ਪਿੰਡਾਂ ਨੂੰ ਬਿਜਲੀ ਤੇ ਜਾਂਦੀ ਆ ਮਾੜੀ, ਹੁਣ ਆਉਣ ਲੱਗ ਗਈ। ਪਹਿਲੋਂ ਤਾਂ ਚੱਲ ਇਹ ਵੀ ਨਹੀਂ ਹੈਗੀ ਸੀ। ਮੈਂ 2014-14 ਚ ਆਇਆ ਸੀ, ਉਦੋਂ ਮੈਂ ਜਮੀ ਐ ਕੋਈ ਵੀ ਨਹੀਂ ਸੀ, ਮਾੜਾ ਮੋਟਾ ਵੀ ਨਹੀਂ ਖੰਭਾ ਦੇਦਾ ਸੀ। ਖੇਤਾਂ 'ਚ ਬਹੁਤ ਘੱਟ ਆ। ਇਹ ਇਸੇ ਰੋਡ the and ਆ, 335 ਕਿਲੋਮੀਟਰ ਆ ਗਏ ਆਪਾਂ ਇਸੇ ਰੋਡ ਤੇ। ਤੇ ਹੁਣ ਇੱਥੇ ਉਹੀ ਪਰਚੀ ਦਿਖਾਵਾਂਗੇ ਜਿਹੜੀ ਆਪਾਂ ਪਿੱਛੇ ਟੋਲ ਤੇ ਕੱਟੀ ਗਈ ਸੀ। ਲਓ ਜੀ, ਇਹ ਵਾਹਿਗੁਰੂ, ਕੀ ਹੋਇਆ? ਅੱਛਾ, ਉਹ ਨਿੱਕੀ। ਲਓ ਜੀ, ਖੋਲਤਾ, ਲੈ ਲੈ ਬਾਈ, ਇਸੇ ਹੀ ਪਰਚੀ ਨਾਲ ਬਸ, ਹੋਰ ਨਹੀਂ ਲੱਗਣਾ। 335 ਕਿਲੋਮੀਟਰ ਦਾ 345 ਰੁਪਏ ਟੋਲ ਆ, ਜੇ ਤੁਸੀਂ ਬਾਈਕ ਤੇ ਵੀ ਇਸ ਰੋਡ ਤੇ ਚੜ੍ਹਦੇ ਆ। ਕਿ ਨਹੀਂ ਓਏ? ਹਾਂ, ਇੱਕ ਤੋਂ ਵੀ ਥੋੜਾ ਜਿਹਾ ਜ਼ਿਆਦਾ ਪੈ ਗਿਆ ਨਾ, 10 ਕਿਲੋ, 1 ਰੁਪਈਏ ਦਾ 1 ਕਿਲੋਮੀਟਰ ਟੋਲ ਆ ਮੋਟਰਸਾਈਕਲ ਦਾ ਵੀ। ਗੱਡੀ ਦਾ ਪਤਾ ਨਹੀਂ ਆਪਾਂ ਨੂੰ, ਜ਼ਿਆਦਾ ਹੋਊਗਾ ਗੱਡੀ ਦਾ ਤੇ 500-700 ਤੇ, 500-600 ਤੇ ਹੋਊਗਾ ਗੱਡੀ ਦਾ।
ਆਹਾ।
ਰੋਡ ਦੇ ਐਂਡ ਤੇ ਖੜ ਕੇ ਤੇ ਹੁਣ ਚੋਕਲੇਟਾਂ ਖਾ ਕੇ, ਚੋਕਲੇਟਾਂ ਖਾ ਰਹੇ ਮੁੰਡੇ ਹੁਣ।
Road the and ਕਰਤਾ।
ਰੋਡ ਤੇ ਐਂਡ ਕਰਤਾ ਆਪਾਂ, ਐਂਡ ਆ।
ਰੋਡ the and ਤੇ ਰੋਡ ਤੇ ਐਂਡ ਆਏ।
ਇੱਥੋਂ ਆਪਾਂ ਬਕਸਰ ਵੱਲ ਨੂੰ ਮੁੜ ਜਾਣਾ, ਬਕਸਰ ਤੋਂ ਪਟਨਾ 160 ਕਿਲੋਮੀਟਰ ਰਹਿ ਗਿਆ ਇੱਥੋਂ।
ਰੋਡ ਦਾ ਐਂਡ ਤੇ ਰੋਡ ਤੇ ਐਂਡ ਦੋਨੇ ਕੋ ਕਰਤਾ।
ਸਹੀ ਗੱਲ ਆ।
ਮੈਂ
ਤੁਰਦੇ ਆ ਆਪਾਂ ਇੱਥੋਂ ਖਾ ਕੇ ਚੋਕਲੇਟਾਂ, 10 ਕੁ ਮਿੰਟਾਂ ਦਾ ਰੈਸਟ ਆ ਬਸ ਹੁਣ।
ਮਾੜਾ ਜਿਹਾ ਹੋ ਜਾ ਫਿਰ ਇੱਧਰ ਨਹੀਂ ਬੈਠਾ ਜਾਣਾ।
ਨਾ ਨਾ, ਇੱਥੇ ਛਿੱਲਿਆ ਜਾਊਂਗਾ।
ਪੁਲਿਸ ਵਾਲੇ ਮਿਲੇ ਆ ਤੇ ਬੜੇ ਖੁਸ਼ ਹੋਏ ਆ, ਕਹਿੰਦੇ ਏਡੀ ਦੂਰੋਂ ਆਏ ਆ। हाँ जी, बता रहा हूँ कि आप मिले हो, बढ़िया खुश हुए। हाँ, इनको बता रहा हूँ। हाँ, ले रहा हूँ, ले आ रही है। हाँ जी, हाँ, यूट्यूब निकालना, मैं सब्सक्राइब कर देता हूँ। यूट्यूब निकाल लो आप। हाँ।
ये हम जाते हैं, पहाड़ों में भी जाते हैं।
ठीक है, हम लोग अभी आएगा तो इसमें आएगा।
हाँ, ये भी आप भी आओगे, डालेंगे। हाँ जी, ਓਕੇ। ਆਏ ਆ ਹਾਈਵੇ ਤੋਂ ਲਿੰਕ ਰੋਡ ਤੇ ਆ। ਇਹ ਬਕਸਰ ਨੂੰ ਜਾਂਦਾ ਛੋਟਾ ਜਿਹਾ, 20 ਕਿਲੋਮੀਟਰ ਆ ਕਹਿੰਦੇ, ਫੇਰ ਹਾਈਵੇ ਤੇ ਚੜ ਜਾਣਾ। ਫੇਰ 120 30 ਕਿਲੋਮੀਟਰ ਹਾਈਵੇ ਹੀ ਆ। ਤੇ ਹੁਣ ਆ ਲਿੰਕ ਰੋਡ ਹੀ ਆ ਇਹ। ਟ੍ਰੈਫਿਕ ਬੜੀ ਆ। ਆਹੋ, ਆਪਾਂ ਵੀ ਬੋਰ ਹੋ ਗਏ ਚਲਾ ਰੇਸਾਂ ਦੇ ਦੇ ਕੇ 110 ਤੇ 120 ਤੇ ਹੁਣ ਫਿਰ ਸਿੱਧਾ ਹੀ ਆ 25 30, 25 30 ਕਿਲੋਮੀਟਰ। ਹੂ ਹੂ ਹੋ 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 ਓ ਓ। ਲਓ ਜੀ, ਆ ਗਏ ਆ। ਬ੍ਰੇਕਰ ਬਹੁਤ ਜਾਮ ਹੀ ਜਾਮ, ਜਾਮ ਹੀ ਜਾਮ। ਉਹ ਟਰੱਕਾਂ ਦੇ ਟਰੱਕ, ਉਹ ਵੇਖੀ ਉਹ ਕਿੱਦਾਂ ਫਸਾਈ ਬੈਠਾ। ਲੈ ਆਹ ਆਟੋ ਵਾਲਾ ਇੱਧਰ ਕੀ ਕਰਦਾ? ਆ ਵੇਖੀ ਕਾਰਾਂ ਵਾਲੇ ਵੇਖੀ, ਆ ਵੇ, ਉਹ ਵੇ, ਸਾਰੇ ਇੱਧਰ ਆ ਗਏ ਆ। ਹਾਂ, ਜੋ ਟਰੱਕ ਇੱਧਰ ਖੜੇ ਨੇ, ਤੁਸੀਂ ਕੀ ਕਰਦੇ? ਲੈ ਉਹ ਵੇ ਕਾਰ ਵਾਲੇ, ਇਹ ਆ ਵੇ, ਉਹਨੇ ਵੀ ਲਾਲ ਜਿਹੇ, ਇਹ ਵੀ ਦੁਬਾਰਾ ਮੋੜ ਲਿਆ। ਵਾਹ ਵਾਹ, ਹਾਲੇ ਦਰਖਤ ਜੇ ਆ। ਆਹ ਵੇ ਇੱਧਰ ਆ ਵੇ, ਇਹ ਵੀ ਇੱਧਰ ਆ। ਆਹ ਰੇੜਾ ਵੇਖੋ ਕਿੱਡਾ ਪੁਰਾਣਾ ਵਾ। ਹੈਂ, ਹਾਲੇ ਵੀ ਇੱਥੇ ਪੁਰਾਣੇ ਆ ਰੇੜੇ ਹੈਗੇ ਆ। ਬਹੁਤ ਹੀ ਜ਼ਿਆਦਾ पीछे हैं लोग अभी यहाँ, ਬਹੁਤ ਜ਼ਿਆਦਾ। ਆਪਾਂ ਐਨ ਅੰਦਰੂਨੀ ਸ਼ਹਿਰਾਂ ਚੋਂ ਨਿਕਲਦੇ ਆ। 2 ਕਿਲੋਮੀਟਰ ਹੋ ਗਏ ਆ, ਥੱਲੇ ਕੱਚੇ ਕੱਚੇ ਤੇ ਲਈ ਜਾਂਦੇ ਆ, ਪੱਕੇ ਤੇ ਚੜੇ ਹੀ ਨਹੀਂ। ਅੱਗੇ ਉਹ ਵੀ ਪਤੰਦਰ ਦਾ ਕੱਚੇ ਤੇ ਵੀ ਟਰੱਕ ਫਸਾਈ ਬੈਠਾ। ਹਾਂ, ਇੱਧਰੋਂ ਕਿੱਦਾਂ ਕੱਟਾਂਗੇ ਅਬ, ਹੁਣ ਕੀ ਕਰਾਂਗੇ? ਟਰੱਕ ਜਾਮ ਵੇਖੋ, ਹੈਗੀ ਹੈਗੀ ਜਗ੍ਹਾ, ਆ ਜਾਓ ਆ ਜਾਓ। ਹੈਗੀ ਆ, ਸਹੀ ਆ। ਪਤਾ ਨਹੀਂ ਕੀ ਗੱਲ ਆ, ਛੋਟਾ ਜਿਹਾ ਰੋਡ ਆ ਤੇ ਜਾਮ ਇੰਨਾ। ਟਰੱਕ ਸਾਰਾ ਇੱਧਰ ਦੀ ਕੱਢਣ ਦੇ, ਹੋਰ ਕੋਈ ਰੋਡ ਹੀ ਨਹੀਂ ਹੈਗਾ। ਲਓ ਲੈ, ਹੁਣ ਤਾਂ ਮੋਟਰਸਾਈਕਲ ਵਾਲੇ ਵੀ ਰੁਕ ਗਏ ਇੱਥੇ।
ਇੱਧਰ ਆ ਗਿਆ ਬਾਂਸ ਜੇ ਅੱਗੇ ਆ, ਬਾਂਸ ਵੱਜਦੇ ਆ। ਇਹ ਓ ਛੁੱਟ ਕੇ ਵੱਜਣਾ ਓਏ। ਰੁਕ, ਧਿਆਨ ਨਾਲ ਥੋੜਾ ਪਿੱਛੇ ਰਹੋ। ਆਪਣੇ 15 ਮਿੰਟ ਹੋ ਗਏ ਆ ਤੇ ਆ ਦੂਜੇ ਰੋਂਗ ਸਾਈਡ ਹੋਰ ਤੋਂ ਕੱਢਣੇ ਆ। ਬਹੁਤ ਜਾਮ ਆ, ਨਾ ਸਮਝ ਲੱਗਦੀ ਆ। ਇੱਕ ਸੜਕ ਬਾਹਲੀ ਛੋਟੀ ਆ ਤੇ ਟਰੱਕ ਬਾਹਲੇ ਆ। ਲੈ ਆ ਵੇਖ ਲਓ, ਲੈ ਹਾਂ ਨਾ ਹੁਣ ਦੂਜੀ ਸਾਈਡ ਜਾ ਵੜੇ, ਇੱਧਰੋਂ ਦੀ ਜਾਂਦੇ ਆ, ਕਦੇ ਉੱਧਰ ਕਦੇ ਉੱਧਰ, ਐਂ ਹੀ ਜਾਣਾ ਪੈਂਦਾ। 3-4 ਕਿਲੋਮੀਟਰ ਐਂ ਹੀ ਆ ਗਏ ਅਸੀਂ ਏਦਾਂ ਹੀ। ਇੱਥੇ ਆ ਵਾ ਜੀ ਗੰਗਾ ਨਦੀ, ਤੇ ਇਸ ਤੋਂ ਆ ਗੰਗਾ ਨਦੀ ਤੋਂ ਇੱਧਰ ਆ ਯੂਪੀ, ਤੇ ਉਹ ਪਰਲੇ ਸਾਹਮਣੇ ਜਿਹੜਾ ਦੇਖ ਰਿਹਾ ਇਹ ਆ ਬਿਹਾਰ। ਹੁਣ ਆਪਾਂ ਬਿਹਾਰ 'ਚ ਐਂਟਰੀ ਕਰਨ ਲੱਗੇ ਆ ਤੇ ਪਰ ਬੁਰਾ ਹਾਲ ਹੋ ਗਿਆ ਟ੍ਰੈਫਿਕ ਨਾਲ, ਐਂਟਰੀ ਸਾਡੀ ਵਿੱਚ ਹੀ ਰਹਿ ਗਈ ਆ ਇੰਨਾ। ਹਾਂ, ਇੱਥੇ ਜੇ ਕੋਈ ਸ਼ਾਂਤੀ ਆਈ ਆ, ਹੁਣ ਖੁੱਲਿਆ ਥੋੜਾ ਜਿਹਾ ਟ੍ਰੈਫਿਕ, ਉਹੀ ਤੇ ਗੱਲ ਆ। ਲਓ ਜੀ, ਹਾਂ ਆਈ ਗੰਗਾ ਨਦੀ ਸੁੱਕੀ ਪਈ ਹੈ ਨਾ। ਹਾਂ, ਇਹ ਚਾਹ ਤੇ ਕੁੱਲੜ ਚੋਂ ਵੀ ਤੇ ਚੱਲਦੇ ਆ ਇੱਥੋਂ। ਇੱਥੋਂ ਰਹਿ ਗਿਆ 106 ਕਿਲੋਮੀਟਰ ਪਟਨਾ ਤੇ 2 ਘੰਟਿਆਂ ਦਾ ਰਾਹ ਹਾਲੇ। ਆਹ ਸਟਿੱਕਰ ਲਾਤਾ ਬਾਈ, ਬਹੁਤ ਵਧੀਆ ਸੀ, ਕਹਿੰਦਾ ਮੈਂ ਫਿਰੋਜ਼ਪੁਰ ਜਾ ਕੇ ਆਇਆ ਤੇ ਵਧੀਆ ਵਾ ਏਰੀਆ ਤੁਹਾਡਾ ਪੰਜਾਬ। ਤੇ ਗੱਲਾਂ ਬਾਤਾਂ ਕੀਤੀਆਂ ਤੇ ਤੁਰਦੇ ਹਾਂ ਹੁਣ ਇੱਥੋਂ। ਓਕੇ ਜੀ, ਲਓ ਜੀ, ਲਓ ਲਓ ਲਓ, ਚੱਕੋ ਜੀ ਬੱਸ ਹੁਣ। ਹਾਂ, ਇਹ ਪਟਨਾ ਸਾਹਿਬ ਵਾਲਾ ਸਟੇਸ਼ਨ ਆ ਵੇ, ਖੰਡਾ ਸਾਹਿਬ। ਇਹ ਕਿੱਡਾ ਵੱਡਾ ਚੌਂਕ। ਕਿੱਧਰ ਸਿੱਧਾ ਗਏ ਆਪਾਂ? ਆਹ ਵੇਖੋ, ਥੋੜਾ ਹੀ ਰਹਿ ਗਿਆ ਹੁਣ ਇੱਥੋਂ। ਲਓ ਜੀ, ਸਾਹਮਣੇ ਆ ਗਏ ਆਪਾਂ ਗੁਰਦੁਆਰਾ ਬਾਲ ਲੀਲਾ ਸੰਗਤ ਸਾਹਿਬ। ਵਾਹਿਗੁਰੂ ਵਾਹਿਗੁਰੂ। ਇੱਥੇ ਬਾਬਾ ਜੀ ਰਹਿਣਾ, ਇੱਥੇ ਹੀ ਪਾਰਕਿੰਗ ਲਾਉਣੀ ਆ, ਇੱਥੇ ਹੀ ਰਹਿਣਾ। ਤੇ ਫਿਰ ਕਿੱਥੇ ਲਾ ਕੇ ਆਈਏ? ਹੈਂ? ਫਿਰ ਲਾਉਣੇ ਤੇ ਇੱਥੇ ਹੀ ਪੈਣੇ ਆ।
ਆਹੀ ਆ। ਕਿੱਥੇ ਸਾਹਮਣੇ ਬਾਬਾ ਬੈਠਾ ਕਹਿੰਦੇ। ਇੱਥੇ ਲਾ ਦਈਏ ਇੱਕ ਵਾਰ। ਆ ਇੱਥੋਂ ਤਾਂ ਨਹੀਂ ਡਿੱਗਦਾ? ਡਿੱਗਦਾ ਹੈਗੀ ਆ। ਇੱਥੇ ਤੇ ਵੇਖ ਲਾ ਮਾਹੌਲ ਹੀ ਬਦਲ ਜਾਂਦਾ। ਆ ਜਾ ਡਾਕਟਰ, ਆਪਾਂ ਦੋਵੇਂ। ਲਓ ਜੀ, ਜਿੱਦਾਂ ਕਿ ਤੁਹਾਨੂੰ ਪਤਾ ਹੀ ਆ ਕਿ ਆਪਾਂ ਆ ਕੇ ਹੁਣ ਲੰਗਰ ਪਾਣੀ ਛਕ ਲਿਆ ਤੇ ਆਪਾਂ ਵੀਡੀਓ ਨੂੰ ਇੱਥੇ ਹੀ ਐਂਡ ਕਰਦੇ ਆਂ। ਤੇ ਇੱਕ ਵਾਰ ਤੁਹਾਨੂੰ ਅੱਜ ਸਮਝਾ ਦਿੰਦੇ ਆ ਕਿ ਆਪਾਂ ਆਏ ਕਿੱਥੋਂ ਦੀ ਆ ਤੇ ਕਿਹੜੇ ਕਿਹੜੇ ਰਾਹ ਆਏ ਆ। ਆਪਾਂ ਲਖਨਊ ਹੀ ਰਾਤ ਤੇ ਉੱਥੋਂ ਆਪਾਂ ਤੁਰੇ ਆ। ਤੇ ਕਿਹੜਾ ਐਕਸਪ੍ਰੈਸ ਵੇ ਆਏ ਆਪਾਂ?
ਆਪਾਂ ਆਏ ਆ Purvanchal express ਵੇ, ਨਵਾਂ ਬਣਿਆ ਜਿਹੜਾ।
Purvanchal express. ਕਿੰਨੇ ਕਿਲੋਮੀਟਰ ਸੀ ਉਹ?
ਉਹ ਸੀਗਾ ਤਕਰੀਬਨ 350,
338 ਕਿਲੋਮੀਟਰ।
338 ਕਿਲੋਮੀਟਰ ਹੈ।
340 ਕਿਲੋਮੀਟਰ।
338 ਕਿਲੋਮੀਟਰ। ਉਹਦਾ ਅਸੀਂ ਟੋਲ ਵੀ ਦਿੱਤਾ ਮੋਟਰਸਾਈਕਲਾਂ ਦਾ, ਉਹਦਾ ਟੋਲ ਲੱਗਾ 345 ਰੁਪਈਏ। ਉਸ ਤੋਂ ਬਾਅਦ ਸਾਨੂੰ ਨਾ 20 ਕੁ ਕਿਲੋਮੀਟਰ ਬਕਸਰ ਤੱਕ ਹੈ ਨਾ, ਬਕਸਰ ਤੱਕ ਰੋਡ ਬਹੁਤ ਖਰਾਬ ਆਇਆ, ਬੜਾ ਹੀ ਖਰਾਬ।
ਹਾਂ,
ਮੈਂ ਕਹਿੰਦਾ
ਉਹ ਰੋਡ ਤਾਂ ਸਹੀ ਸੀ, ਉਹ ਟਰੱਕ ਜ਼ਿਆਦਾ
ਟਰੱਕ ਜਾਮ, ਉਹ ਮੇਰੇ ਹਿਸਾਬ ਨਾਲ ਟਰੱਕ
ਜਾਮ ਬਹੁਤ ਸੀਗਾ।
ਬਾਰਡਰ ਕਰਕੇ, ਗੰਗਾ ਨਦੀ ਦਾ ਉਹ ਬਹੁਤ।
ਖੜੇ ਹੁੰਦੇ ਆ ਉੱਥੇ, ਇੱਕ ਇੱਕ ਰਾਤ ਜਾਮ ਲੱਗਾ। ਉਹ ਅਸੀਂ ਮੋਟਰਸਾਈਕਲਾਂ ਕਰਕੇ ਕੱਢ ਕੁੱਢ ਲਿਆ। ਵੈਸੇ ਕਾਰ ਕੂਰ ਵਾਲੇ ਦੇ ਵਾਸਤੇ ਤੇ ਔਖਾ ਹੀ ਆ ਕੰਮ।
ਉਹਦੇ ਦਾ
ਗੰਗਾ ਨਦੀ ਨੂੰ ਇੱਕੋ ਹੀ ਕ੍ਰਾਸਿੰਗ
ਹਾਂ,
5-6 ਘੰਟੇ ਲੱਗਣਗੇ ਕਾਰ ਨੂੰ
ਸੀ ਨਾ, ਹੋਰ ਕੋਈ ਕ੍ਰਾਸਿੰਗ ਨਹੀਂ ਹੈਗੀ।
ਉਸ ਤੋਂ ਬਾਅਦ ਫਿਰ ਪਟਨਾ ਤੱਕ ਵੀ ਠੀਕ ਰਹੇ ਆ।
ਤਾਂ ਮੇਰੇ ਹਿਸਾਬ ਨਾਲ, ਹਨਾ?
ਚਲੋ ਮਾੜਾ ਮੋਟਾ ਤੇ ਜਾਮ ਹੁੰਦਾ ਵੱਡੇ ਸ਼ਹਿਰਾਂ 'ਚ।
ਕਾਰ ਨੂੰ ਤਾਂ 5-6 ਘੰਟੇ ਲੱਗਣਗੇ ਮੇਰੇ।
ਤੇ ਇੱਥੇ ਆਣ ਕੇ ਆਪਾਂ ਨੂੰ ਕਮਰਾ ਮਿਲ ਗਿਆ। ਤੇ ਅੱਜ ਦੀ ਵੀਡੀਓ ਇੱਥੇ ਹੀ ਸਮਾਪਤ ਕਰਦੇ ਹਾਂ। ਆਪਣੀ ਵੀਡੀਓ ਵਧੀਆ ਲੱਗੇ ਤੇ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ। ਠੀਕ ਆ ਸੋਨੇ?
ਬਹੁਤ ਵਧੀਆ।
ਠੀਕ ਹੈ ਜੀ।